ਮੰਤਰੀ ਵਰਿੰਦਰ ਗੋਇਲ ਸਾਡੇ ਨਾਲ ਨੇ। ਗੋਇਲ ਸਾਹਿਬ, ਪਾਣੀ ਨੂੰ ਲੈ ਕੇ, ਪਾਣੀ ਦੀ ਸਫਾਈ ਨੂੰ ਲੈ ਕੇ, ਸ਼ੁੱਧ ਪਾਣੀ ਨੂੰ ਲੈ ਕੇ ਬੜੀ ਚਰਚਾ ਹੋਈ, ਚਾਹੇ ਉਹ ਸੀਚੇਵਾਲ ਮਾਡਲ ਦੀ ਗੱਲ ਹੋਈ, ਚਾਹੇ ਥਾਪਰ ਮਾਡਲ ਦੀ ਗੱਲ ਹੋਈ, ਪਰ ਕੀ ਲੱਗਦਾ ਕਿ ਪਾਣੀ ਨੂੰ ਲੈ ਕੇ ਬਾਕੀ ਬਹੁਤ ਕੰਮ ਹੋ ਰਹੇ ਆ?
ਦੇਖੋ, ਬਹੁਤ ਪਾਣੀ ਪ੍ਰਦੂਸ਼ਣ ਦਾ ਇੱਕ ਬਹੁਤ ਵੱਡਾ ਮੁੱਦਾ ਹੈ। ਸਾਡੇ ਨਾਲੇ, ਨਦੀਆਂ, ਨਹਿਰਾਂ ਜਿੰਨਾ ਹੈ, ਇਹਨਾਂ ਚੋਂ ਹੀ ਸਾਰੀ ਲੋਕ ਵੀ ਪਾਣੀ ਪੀਂਦੇ ਨੇ, ਪਸ਼ੂ ਵੀ ਪਾਣੀ ਪੀਂਦੇ ਨੇ, ਇਹੀ ਪਾਣੀ ਸਾਡੇ ਖੇਤਾਂ ਨੂੰ ਜਾਂਦਾ ਹੈ। ਇਹਨੂੰ ਜਿਹੜਾ ਪ੍ਰਦੂਸ਼ਿਤ ਕਰ ਰਹੇ ਨੇ ਲੋਕ, ਭਾਵੇਂ ਸ਼ਹਿਰਾਂ ਦੇ ਵਿੱਚ ਉਹ 'ਚ ਸੀਵਰੇਜ ਸਿੱਟ ਕੇ, ਭਾਵੇਂ ਕੋਈ ਗੰਦਾ ਪਾਣੀ ਸਿੱਟ ਕੇ, ਭਾਵੇਂ ਕੂੜਾ ਕਰਕਟ ਸਿੱਟ ਕੇ, ਇਹ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ, ਬਹੁਤ ਵੱਡੀ ਸੰਖਿਆ ਦੇ ਵਿੱਚ ਇਹ ਪ੍ਰਦੂਸ਼ਿਤ ਕਰ ਰਹੇ ਨੇ। ਕੱਲ੍ਹ ਮਤਾ ਵੀ ਵਿਧਾਨ ਸਭਾ ਦੇ ਵਿੱਚ ਇੱਕ ਸਵਾਲ ਆਇਆ ਸੀ, ਮੈਂ ਉਸ ਸਵਾਲ ਦੇ ਜਵਾਬ ਦੇ ਵਿੱਚ ਵੀ ਦੱਸਿਆ ਸੀ ਕਿ ਅਸੀਂ ਮਿਊਨਿਸਪਲ ਕੌਂਸਲਾਂ ਨੂੰ, ਮਿਊਨਿਸਪਲ ਕਾਰਪੋਰੇਸ਼ਨਾਂ ਨੂੰ ਅਤੇ ਪੰਚਾਇਤਾਂ ਨੂੰ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਅਤੇ ਉਹਨਾਂ ਦੇ ਸੰਬੰਧਿਤ ਮਹਿਕਮਿਆਂ ਨੂੰ ਵੀ ਲਿਖ ਰਹੇ ਹਾਂ। ਅਤੇ ਇਹਦੇ ਲਈ ਜਿਵੇਂ ਲੁਧਿਆਣੇ ਦੇ ਵਿੱਚ ਹੋਇਆ, ਜਿੰਨੀਆਂ ਨਹਿਰਾਂ ਸੀ ਉਹਨਾਂ ਦੇ ਆਲੇ ਦੁਆਲੇ ਵੱਡੀਆਂ ਜਾਲੀਆਂ ਲਾਈਆਂ ਗਈਆਂ ਨੇ। ਸੋ ਇਹ ਅਸੀਂ ਇਹ ਪ੍ਰਬੰਧ ਵੀ ਕਰ ਰਹੇ ਹਾਂ ਕਿ ਅਸੀਂ NOC ਦੇਣੀ ਹੁੰਦੀ, ਅਸੀਂ ਤੁਰੰਤ NOC ਜਾਰੀ ਕਰਾਂਗੇ।
ਤੇ ਕੈਬਨਿਟ ਦੀ ਮੀਟਿੰਗ ਹੋਈ, ਕੈਬਨਿਟ ਦੀ ਮੀਟਿੰਗ ਵਿੱਚ ਮਾਈਨਿੰਗ ਨੂੰ ਲੈ ਕੇ ਗੱਲ ਕੀਤੀ ਗਈ ਕਿ ਸਪੈਸ਼ਲ ਜਿਹੜੀ ਹੈਗੀ ਹੈ ਕਾਰਵਾਈ ਹੋਏਗੀ।
ਦੇਖੋ, ਮਾਈਨਿੰਗ ਦੇ ਸੰਬੰਧ ਦੇ ਵਿੱਚ ਅਸੀਂ ਨਵੀਂ ਅਮੈਂਡਮੈਂਟ ਵੀ ਕੁਝ ਕਰ ਰਹੇ ਹਾਂ, ਅਸੀਂ ਕ੍ਰੈਸ਼ਰ ਐਕਟ ਵੀ ਲੈ ਕੇ ਆ ਰਹੇ ਹਾਂ ਤਾਂ ਜੋ ਮਾਈਨਿੰਗ ਹੈ ਜਿਹੜੀ ਸੁਚਾਰੂ ਢੰਗ ਨਾਲ ਚੱਲ ਸਕੇ। ਹੁਣ ਕ੍ਰੈਸ਼ਰ ਦੀ ਐਕਟ ਦੀ ਗੱਲ ਹੈ, ਲੋਕਾਂ ਨੂੰ ਵੀ ਰਾਹਤ ਮਿਲੇ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਮਾਈਨਿੰਗ ਦਾ ਜੇ ਵੱਧ ਰੇਤਾ ਬਜਰੀ ਅਵੇਲੇਬਲ ਹੋਏਗਾ, ਕ੍ਰੈਸ਼ਰਾਂ ਲਈ ਅਵੇਲੇਬਲ ਹੋਏਗਾ, ਮਾਈਨਸ ਦੇ ਵਿੱਚ ਅਵੇਲੇਬਲ ਹੋਏਗਾ, ਤਾਂ ਲੋਕਾਂ ਨੂੰ ਸਸਤਾ ਵੀ ਮਿਲੇਗਾ, ਲੋਕਾਂ ਨੂੰ ਵੀ ਵੱਡੀ ਰਾਹਤ ਮਿਲੇਗੀ। ਸੋ ਇਹਦੇ ਲਈ ਬਹੁਤ ਕੁਝ ਅਸੀਂ ਕਰਨ ਜਾ ਰਹੇ ਹਾਂ।
ਤੇ ਅੱਜ ਬਾਜਵਾ ਜੀ ਕੱਲ੍ਹ ਕਹਿੰਦੇ ਸੀਗੇ ਵੀ ਮਾਡਲ ਸੀਚੇਵਾਲ ਦਾ ਨਹੀਂ ਪਸੰਦ, ਦੂਜਾ ਪਸੰਦ ਹੈਗਾ, ਤੇ ਅੱਜ ਫੇਰ ਲੱਗਦਾ ਵੀ ਖਿਚਾਈ।
ਸੀਚੇਵਾਲ ਸਾਹਿਬ ਦੇ ਬਾਰੇ ਕੋਈ ਵੀ ਸ਼ਬਦ ਬੋਲਣਾ ਮੈਂ ਸਮਝਦਾ ਬਹੁਤ ਗਲਤ ਹੈ। ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ। ਕੱਲ੍ਹ ਮੈਂ ਵਿਧਾਨ ਸਭਾ ਦੇ ਵਿੱਚ ਦੱਸਿਆ ਸੀ ਕਿ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੀ ਗੱਲ ਕਹਿ ਰਹੇ ਨੇ ਕਿ ਸੀਚੇਵਾਲ ਇੰਜੀਨੀਅਰ ਨਹੀਂ, ਸੀਚੇਵਾਲ ਇਹ ਨਹੀਂ, ਸੀਚੇਵਾਲ ਇਹ ਨਹੀਂ, ਕੱਲ੍ਹ ਮੈਂ ਵਿਧਾਨ ਸਭਾ ਦੇ ਵਿੱਚ ਉਹ ਨੋਟੀਫਿਕੇਸ਼ਨ ਪੇਸ਼ ਕਰਕੇ ਕਿਹਾ ਸੀ ਵੀ ਆਹ 29/12/2018 ਦਾ ਨੋਟੀਫਿਕੇਸ਼ਨ ਹੈ, ਕਾਂਗਰਸ ਸਰਕਾਰ ਵੇਲੇ ਦਾ ਹੈ, ਜਿਸ ਰਾਹੀਂ ਕਾਂਗਰਸ ਸਰਕਾਰ ਨੇ ਇਹਨਾਂ ਦੇ ਰਕੇਸ਼ ਕੁਮਾਰ ਵਰਮਾ ਪ੍ਰਿੰਸੀਪਲ ਸੈਕਟਰੀ ਸੀ ਐਨਵਾਇਰਮੈਂਟ ਦੇ, ਉਹਨਾਂ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਅਤੇ ਮਾਣਯੋਗ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨੂੰ ਇਹਨਾਂ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਸਪੈਸ਼ਲ ਇਨਵਾਈਟੀ ਬਣਾਇਆ ਸੀ। ਜੇ ਉਹ 'ਚ ਕੋਈ ਕੁਆਲਿਟੀ ਤੀ ਤਾਂ ਬਣਾਇਆ ਤੀ, ਅਤੇ ਉਹ ਕਾਂਗਰਸ ਸਰਕਾਰ ਦਾ ਫੈਸਲਾ ਸੀ। ਇਹ ਹੁਣ ਪ੍ਰਤਾਪ ਸਿੰਘ ਬਾਜਵਾ ਜਿਹੜੀ ਗੱਲ ਕਹਿ ਰਹੇ ਨੇ, ਇਹ ਖੁਦ ਕਹਿ ਰਹੇ ਨੇ ਜਾਂ ਇਹਨਾਂ ਦੀ ਪਾਰਟੀ ਕਹਿ ਰਹੀ ਹੈ, ਪਹਿਲਾਂ ਤਾਂ ਇਹ ਡਿਸਾਈਡ ਕਰਨ ਇਹ। ਸੋ ਜਿਨ੍ਹਾਂ ਦੇ ਬਾਰੇ ਸਾਰਾ ਕੁਝ ਓਪਨ ਹੈ ਕਿ ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ ਨੇ ਤੇ ਸਾਰੀਆਂ ਸਰਕਾਰਾਂ ਮੰਨਦੀਆਂ ਸੀ, ਇਹ ਪ੍ਰਤਾਪ ਸਿੰਘ ਬਾਜਵਾ ਕੁਝ ਹੋਰ ਕਹੀ ਜਾਂਦੇ ਨੇ, ਇਹ ਸਰਾਸਰ ਗਲਤ ਹੈ।
ਠੀਕ ਹੈ, thank you. ਬਿਲਕੁਲ ਬਿਲਕੁਲ। ਕੈਮਰਾ ਪਰਸਨ ਸਿੰਘ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।